ਇੱਕ ਦੋ ਕਨਾਲ ਤੋਂ ਘੱਟ ਜ਼ਮੀਨ ਦੀ ਰਜਿਸਟਰੀ ਕਿਉਂ ਨਹੀਂ ਹੁੰਦੀ ਜੀ?
ਇਹ ਪਤਾ ਕੀ ਹੈ ਜੀ, ਜਿਹੜੀ ਹੁਣ ਪਿੰਡਾਂ ਦੇ ਵਿੱਚ ਦੋ ਕਨਾਲ ਤੋਂ ਘੱਟ ਰਜਿਸਟਰੀ ਹੈ, ਉਹ ਇਸ ਕਰਕੇ ਹੈ ਵੀ ਕਲੋਨੀਆਂ ਕੱਟ ਦਿੰਦੇ ਨੇ ਲੋਕ, ਉਹਨੂੰ ਮਨਜ਼ੂਰੀ ਨਹੀਂ ਲੈਂਦੇ, ਅਪਰੂਵਡ ਨਹੀਂ ਕਰਾਉਂਦੇ ਹੈਗੇ।
ਜੀ। ਅੱਛਾ ਜੀ।
ਇਸ ਕਰਕੇ ਜਾਣੀ ਕਿ ਵੀ ਉਹਨੂੰ ਪਲਾਟਾਂ 'ਚ ਕੱਟੀ ਹੋਈ ਜ਼ਮੀਨ ਹੈ, ਇਸ ਕਰਕੇ ਦੋ ਕਨਾਲ ਤੋਂ ਘੱਟ ਹੈ ਜਿਹੜੀ, ਉਹ 'ਤੇ ਜਾਣੀ ਕਿ ਸਟਾਮ ਹੈ ਜਿਹੜਾ ਉਹ ਪਲਾਟਾਂ ਵਾਲਾ ਲੱਗਦਾ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ, ਤੇ ਪੁੱਡਾ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ।
ਇੱਕ ਅੱਛਾ, ਪੁੱਟਾਂ ਤੋਂ ਮੁੱਲ ਲੈਣੀ ਪੈਂਦੀ ਹੈ।
ਹਾਂਜੀ,
ਤੇ ਬਿਆਨੇ ਤੋਂ ਬਿਆਨਾ ਕਰਵਾਉਣਾ ਠੀਕ ਹੈ ਜਾਂ ਨਹੀਂ?
ਬਿਆਨੇ ਤੋਂ ਬਿਆਨਾ ਵੀ ਹੋ ਜਾਂਦਾ, ਜਾਣੀ ਕਿ ਹੁਣ ਬਿਆਨਾ ਮੈਂ ਕੀਤਾ ਹੋਇਆ ਸੀ, ਮੈਂ ਗਾਹਾਂ ਹੋਰ ਬੰਦੇ ਨੂੰ ਕਰਤਾ, ਪਰ ਮੈਂ ਨਹੀਂ ਨਾ ਕਰ ਸਕਦਾ ਗਾਹਾਂ ਬਿਆਨਾ।
ਹਾਂਜੀ, ਠੀਕ ਆ,
ਬਿਆਨਾ ਦਾ ਜਿਹੜਾ ਮਾਲਕ ਹੈ ਉਹੀ ਕਰੂਗਾ।
ਠੀਕ ਆ। ਮੰਨ ਲਓ ਤੁਸੀਂ ਮੈਨੂੰ ਕਰਤਾ, ਅੱਗੇ ਮੈਂ ਕਰੂੰ, ਤੁਸੀਂ ਨਹੀਂ ਕਰ ਸਕਦੇ।
ਹਾਂ ਹਾਂ ਹਾਂ
ਠੀਕ ਆ। ਇਹਦਾ ਕਹਿਣ ਦਾ ਭਾਵ ਇਹ ਹੈ ਵੀ ਇਹ ਕਰਵਾਉਣਾ ਠੀਕ ਰਹਿੰਦਾ ਜਾਂ ਨਹੀਂ?
ਨਹੀਂ, ਇਹਦਾ ਕੋਈ ਫਾਇਦਾ ਨਹੀਂ, ਕਿਉਂ ਅਗਲਾ ਬੰਦਾ ਕਹਿੰਦਾ ਮੈਂ ਤਾਂ ਬਿਆਨਾ ਤੇਰੇ ਨਾਲ ਕਰਿਆ ਸੀ, ਤੂੰ ਗਾਹਾਂ ਉਹ ਕਿਸੇ ਬੰਦੇ ਨੂੰ ਹੋਰ ਨੂੰ ਕਿਵੇਂ ਵੇਚਤੀ, ਮੈਂ ਤਾਂ ਤੈਨੂੰ ਰਜਿਸਟਰੀ ਕਰਾਊਂਗਾ, ਮੈਂ ਤਾਂ ਉਹਨੂੰ ਕਰਾਉਂਦਾ ਹੀ ਨਹੀਂ। ਅਗਲਾ ਵਿਚਲ ਜੇ ਫਿਰ ਉੱਥੇ ਕੀ ਇਲਾਜ ਹੈ ਆਪਣੇ ਲਈ ਬਿਆਨੇ ਤੇ ਬਿਆਨਾ ਕਰਾਉਣ ਦਾ ਕੀ ਫਾਇਦਾ ਹੋਇਆ।
ਠੀਕ ਆ। ਇਦਾਂ ਦੇ ਕੇਸ ਵੀ ਬਹੁਤ ਆ ਜਾਂਦੇ ਹੋਣੇ।
ਹਾਂਜੀ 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 ਹਾਂਜੀ। ਠੀਕ ਆ।
ਤੇ ਅਸੀਂ ਅਲੱਗ-ਅਲੱਗ ਟੌਪਿਕਾਂ ਬਾਰੇ ਵੀ ਵੀਡੀਓ ਲੈ ਕੇ ਆ ਰਹੇ ਹਾਂ, ਤਾਂ ਤੁਹਾਡੇ ਸਵਾਲ ਤੇ ਅੱਜ ਉਹ ਸਵਾਲਾਂ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਾਡੇ ਇੱਕ Punjab de heere channel ਦੀ ਇੱਕ Playlist ਬਣੀ ਹੋਈ ਆ, ਜੇ ਤੁਸੀਂ ਪਹਿਲਾਂ ਵੀਡੀਓ ਨਹੀਂ ਦੇਖਿਆ ਤਾਂ ਉਹਦੇ ਉੱਪਰ ਜਾ ਕੇ ਦੇਖ ਸਕਦੇ ਹੋ। ਸਾਰੀ Playlist ਆ, ਜਿੰਨੀਆਂ ਵੀ ਅਸੀਂ ਨੇ ਹੁਣ ਤੱਕ ਤਕਰੀਬਨ ਸੱਠ ਪੈਂਹਠ ਵੀਡੀਓ ਹੋ ਚੁੱਕੀਆਂ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਹਾਂਜੀ ਸਰ, ਆਪਣਾ ਪਹਿਲਾ ਸਵਾਲ ਇਹੀ ਆ, ਤੇ ਜੇਕਰ ਮਾਲਕ ਦਾ ਨਾਮ ਗਿਰਦਾਵਰੀ ਤੋਂ ਗਿਰਦਾਵਰੀ ਚੋਂ ਹੋਵੇ ਤੇ ਉਹ ਜ਼ਮੀਨ ਦੀ ਬਿਜਾਈ ਉੱਨੀ ਸੌ ਸੰਤਾਲੀ ਤੋਂ ਕਰਦਾ ਹੋਵੇ, ਪਰੰਤੂ ਉਸ ਜ਼ਮੀਨ ਦੀ ਰਜਿਸਟਰੀ ਕਿਸੇ ਹੋਰ ਬੰਦੇ ਦੇ ਨਾਮ ਤੇ ਹੈ, ਅਸਲ ਵਿੱਚ ਉਸ ਜ਼ਮੀਨ ਦਾ ਹੱਕਦਾਰ ਕੌਣ ਆ?
ਮਾਲਕੀ ਤਾਂ ਜਾਣੀ ਕਿ ਉਸ ਬੰਦੇ ਦੀ ਹੋ ਗਈ ਜਿਹਨੇ ਨੇ ਖਰੀਦ ਲਈ ਜੀ।
ਹਾਂਜੀ,
ਜਦੋਂ ਕਾਸ਼ਤ ਤਾਂ ਉਸੇ ਬੰਦੇ ਦੀ ਹੈ ਨਾ, ਕਬਜ਼ਾ ਤਾਂ ਉਸੇ ਬੰਦੇ ਦਾ ਜੀ।
ਠੀਕ ਹੈ ਜੀ।
ਉਹ ਮਾਲਕੀ ਜਦੋਂ ਗਰਦੌਰੀ ਉਹਦੇ ਨਾਂ ਸੀ, ਖਰੀਦਦਾਰ ਨੇ ਪਹਿਲਾਂ ਦੇਖਣਾ ਸੀ ਇਹ ਵੀ ਜਦੋਂ ਗਰਦੌਰੀ ਹੋਰ ਬੰਦੇ ਦੇ ਨਾਂ ਤੇ ਹੈ ਵੀ ਮੈਨੂੰ ਕਬਜ਼ਾ ਨਹੀਂ ਮਿਲਣਾ, ਮੈਂ ਰਜਿਸਟਰੀ ਨਾ ਕਰਾਵਾਂ।
ਹਾਂਜੀ, ਠੀਕ ਹੈ ਜੀ।
ਜੇ ਰਜਿਸਟਰੀ ਕਰਾ ਲਈ ਤਾਂ ਉਹਦਾ ਇੰਤਕਾਲ ਹੋ ਜਾਊਗਾ, ਪਰ ਉਹ ਗਰਦੌਰੀ ਉਸੇ ਬੰਦੇ ਨਾਂ ਰਹੂਗੀ ਜਿਹੜੇ ਬੰਦੇ ਨੂੰ ਪਹਿਲਾਂ ਚੱਲੀ ਆ ਰਹੀ ਹੈ।
ਠੀਕ ਹੈ। ਅੱਛਾ ਜੀ।
ਜੇ ਤਾਂ ਜਾਣੀ ਕਿ ਜਿਹੜਾ ਵੇਚਣ ਵਾਲਾ ਬੰਦਾ ਹੈ ਉਸੇ ਨਾਂ ਗਰਦੌਰੀ ਸੀ, ਫਿਰ ਤਾਂ ਜਾਣੀ ਕਿ ਇਹ ਕਬਜ਼ਾ ਚੇਂਜ ਹੋਏ ਜਾਣਾ ਜਦੋਂ ਉਹਨੇ ਵੇਚ ਹੀ ਦਿੱਤੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਥਰਡ ਬੰਦੇ ਲਵੇ ਕਬਜ਼ਾ, ਆਪਾਂ ਨੂੰ ਉਹ ਜ਼ਮੀਨ ਖਰੀਦਣੀ ਨਹੀਂ ਚਾਹੀਦੀ। ਪਹਿਲੀ ਗੱਲ ਤਾਂ ਆਪਾਂ ਨੂੰ ਤਸੱਲੀ ਕਰਨੀ ਚਾਹੀਦੀ ਹੈ ਵੀ ਕਬਜ਼ਾ ਤੇਰਾ ਹੈਗਾ, ਜੇ ਉਸ ਬੰਦੇ ਦਾ ਕਬਜ਼ਾ ਫੇਰ ਹੀ ਖਰੀਦਣੀ ਚਾਹੀਦੀ ਹੈ।
ਬਿਲਕੁਲ। ਹਾਂ ਹਾਂ ਹਾਂ, ਫੇਰ ਹੀ ਖਰੀਦਣੀ ਚਾਹੀਦੀ,
ਜੇ ਆਪਾਂ ਖਰੀਦ ਵੀ ਲਈ ਤਾਂ ਆਪਾਂ ਜਿਸ ਤਰ੍ਹਾਂ ਉਹ ਮਾਲਕ ਸੀ ਉਸ ਤਰ੍ਹਾਂ ਆਪਾਂ ਮਾਲਕ ਬਣ ਗਏ, ਪਰ ਕਬਜ਼ਾ ਨਹੀਂ ਉਹਦਾ ਮਿਲਦਾ।
ਕਬਜ਼ਾ ਨਹੀਂ ਮਿਲਦਾ।
ਅਦਾਲਤ ਰਾਹੀਂ ਕਬਜ਼ਾ ਲੈ ਸਕਦਾ ਉਹ ਕੇਸ ਪਾ ਕੇ, ਵੈਸੇ ਕਬਜ਼ਾ ਨਹੀਂ ਉਹਦਾ ਮਿਲਦਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਕੀ ਫੀਲਡ ਬੁੱਕ ਸਹੀ ਹੁੰਦੀ ਹੈ ਜਾਂ ਸਾਡਾ ਨਕਸ਼ਾ? ਸਾਡੇ ਪਿੰਡ ਦੇ ਚਾਰ ਨਕਸ਼ੇ ਨੇ ਵੱਖਰੋ ਵੱਖਰੇ ਫੀਲਡ ਵਿੱਚ ਬੁੱਕ ਵਿੱਚ।
ਨਹੀਂ ਜੀ, ਫੀਲਡ ਬੁੱਕ ਤਾਂ ਜਾਣੀ ਕਿ ਬਿਲਕੁਲ ਸਹੀ ਹੁੰਦੀ ਹੈ।
ਜੀ।
ਨਕਸ਼ਾ ਬਣਾਉਣ ਲੱਗੇ ਕਈ ਵਾਰੀ ਜਦੋਂ ਆਪਾਂ ਨਕਸ਼ਾ ਫੜ ਜਾਂਦਾ ਦੁਬਾਰੇ ਬਣਾਉਂਦੇ ਆ, ਉੱਥੇ ਗਲਤੀ ਹੋ ਸਕਦੀ ਹੈ।
ਹਾਂ ਜੀ, ਠੀਕ ਹੈ ਸਰ।
ਉਹ ਫੀਲਡ ਬੁੱਕ ਉਹਦਾ ਰਕਬੇ ਦੀ ਤਸੱਲੀ ਕਰਾਊਗੀ ਜੀ।
ਹਾਂਜੀ ਹਾਂ,
ਫੀਲਡ ਬੁੱਕ 'ਚ ਕਰਮਾਂ ਦੇ ਹਿਸਾਬ ਨਾਲ ਰਕਬਾ ਬਣਦਾ, ਜੇ ਕਰਮਾਂ ਵੱਧ ਹੋਣਗੇ ਤਾਂ ਉਹਦਾ ਰਕਬਾ ਵੱਧ ਬਣੂਗਾ।
ਹਾਂਜੀ ਹਾਂ, ਠੀਕ ਆ।
ਵੀ ਰਕਬਾ ਤਾਂ ਆਪਣਾ ਹੈਗਾ ਸਪੋਜ਼ ਕਰੋ ਚਾਰ ਕਨਾਲ, ਕਰਮਾਂ ਦੇ ਹਿਸਾਬ ਨਾਲ ਉਹ ਸਾਢੇ ਚਾਰ ਕਨਾਲ ਬਣ ਜਾਂਦਾ।
ਹਾਂਜੀ ਹਾਂ, ਠੀਕ ਆ, ਠੀਕ ਆ, ਬਿਲਕੁਲ
ਆਪਾਂ ਫਿਰ ਉਹਨੂੰ ਸਹੀ ਕਿਵੇਂ ਮੰਨਾਂਗੇ ਜੀ? ਉਹ ਤਾਂ ਨਕਸ਼ੇ ਦੇ ਕਰਮਾਂ ਗਲਤ ਨੇ ਨਾ ਜੀ। ਰਕਬੇ ਦੇ ਹਿਸਾਬ ਨਾਲ ਉਹਨਾਂ ਦਾ ਰਕਬੇ ਦਾ ਟਕਰਾਓ ਵੀ ਹੋਣਾ ਜ਼ਰੂਰੀ ਹੈ ਜੀ।
ਠੀਕ। ਖੇਵਟ ਇੱਕ ਹੋਵੇ ਪਰ ਦੋਨਾਂ ਦਾ ਨਾਮ ਮਖਸੂਸ ਨੰਬਰਾਂ ਵਾਲੀ ਜ਼ਮੀਨ ਹੈ, ਪਰ ਜਿਹੜੀ ਦੋਨੇ ਦੋਏ ਨਾਮ ਉਹ ਬੰਦਿਆਂ ਦੇ ਨੇ, ਮਖਸੂਸ ਨੰਬਰਾਂ ਵਾਲੀ ਜ਼ਮੀਨ ਹੈ, ਤਾਂ ਰਸਤਾ ਕਿਵੇਂ ਲਿਆ ਜਾ ਸਕਦਾ?
ਰਸਤਾ ਤਕਸੀਮ ਚ ਲੱਗੂਗਾ ਜੀ ਇਹ, ਜਾਣੀ ਕਿ ਜਿਹੜਾ ਮੇਨ ਰਸਤਾ ਜਾ ਰਿਹਾ ਇਹਨਾਂ ਦੇ ਖੇਪਟ ਨੂੰ, ਸਾਂਝੀ ਖੇਪਟ ਹੈ, ਸਪੋਜ਼ ਕਰੋ ਵੀਹ ਕਿੱਲਿਆਂ ਦੀ, ਦਸ ਕਿੱਲੇ ਤੁਹਾਡੇ ਨੇ, ਦਸ ਕਿੱਲੇ ਮੇਰੇ ਨੇ।
ਅੱਛਾ ਜੀ। ਹਾਂਜੀ। ਬਿਲਕੁਲ।
ਜਦੋਂ ਉਹਨੂੰ ਸਪੋਜ਼ ਕਰਿਆ ਤੁਸੀਂ ਫਰੰਟ ਤੇ ਕਬਜ਼ਾ ਤੁਹਾਡਾ, ਮੈਂ ਆ ਗਿਆ ਪਿੱਛੇ, ਜਦੋਂ ਹੁਣ ਮੈਨੂੰ ਉਹ ਰਸਤਾ ਨਹੀਂ ਦੇ ਰਿਹਾ, ਵੈਸੇ ਤਾਂ ਉਹਦਾ ਫਰਜ਼ ਬਣਦਾ ਜਦੋਂ ਆਪਣੀ ਖੇਪਟ ਸਾਰੀ ਸਾਂਝੀ ਹੈ ਤਾਂ ਮੈਨੂੰ ਰਸਤਾ ਦੇ ਦੇਣਾ ਚਾਹੀਦਾ ਉਹਨੂੰ।
ਹਾਂਜੀ। ਹਾਂਜੀ। ਹਾਂਜੀ ਹਾਂ, ਸਾਰੀ।
ਜੇ ਨਹੀਂ ਦਿੰਦਾ ਤਾਂ ਆਪਾਂ ਉਹਦਾ ਤਕਸੀਮ ਕਰਾਵਾਂਗੇ।
ਠੀਕ ਆ।
ਤਕਸੀਮ 'ਚ ਫਿਰ ਉਹ ਰਸਤਾ ਜਿਹੜਾ ਰਸਤਾ ਦਾ ਰਕਬਾ ਜਾਊਗਾ, ਸਪੋਜ਼ ਕਰੋ ਦਸ ਕਿੱਲਿਆਂ 'ਚੋਂ ਕਨਾਲ ਬਾਗੀ ਰਸਤੇ 'ਚ, ਉਹ ਕਨਾਲ 'ਚੋਂ ਅੱਧੀ ਕਨਾਲ ਤੁਹਾਡੀ ਜਾਊ, ਅੱਧੀ ਮੇਰੀ ਜਾਊਗੀ, ਉਹ ਰਸਤਾ ਤਕਸੀਮ 'ਚ ਲੱਗੂਗਾ, ਉਹ ਫਿਰ ਰਸਤਾ ਉਹਨੂੰ ਛੱਡਣਾ ਪੈਣਾ ਬੰਦੇ ਨੂੰ।
ਹਾਂਜੀ। ਹਾਂਜੀ। ਹੂੰ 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 ਜੀ। ਠੀਕ ਹੈ ਜੀ। ਅਗਰ ਕੋਈ ਬੰਦਾ ਆਪਣੇ ਪੰਜ ਪੁੱਤਰਾਂ ਵਿੱਚੋਂ ਚਾਰ ਪੁੱਤਰਾਂ ਦੇ ਨਾਮ ਤਬਦੀਲ ਮਲਕੀਅਤ ਕਰਵਾ ਕੇ ਮਰ ਜਾਂਦਾ ਹੈ ਤਾਂ ਪੰਜਵਾਂ ਪੁੱਤਰ ਆਪਣਾ ਹੱਕ ਕਿਵੇਂ ਲਵੇਗਾ?
ਪੰਜਵਾਂ ਪੁੱਤਰ ਜਾਣੀ ਕਿ ਜਿਹੜਾ ਹੱਕ ਹੈ ਨਾ ਜੀ, ਉਹ ਅਦਾਲਤ ਰਾਹੀਂ ਲੈ ਸਕਦਾ, ਹੋਰ ਤਾਂ ਇਹਦਾ ਕੋਈ ਹੱਲ ਨਹੀਂ ਜੀ।
ਠੀਕ ਆ।
ਉਹ ਜਾਣੀ ਕਿ ਉਹਨੂੰ ਤੁੜਾਊਗਾ ਵੀ ਮੇਰਾ ਵੀ ਹੱਕ ਬਣਦਾ।
ਹਾਂ ਜੀ ਹਾਂ।
ਜੇ ਤਾਂ ਜੱਦੀ ਜਾਇਦਾਦ ਹੈ ਜੀ, ਫਿਰ ਤਾਂ ਮਾਨਯੋਗ ਅਦਾਲਤ ਉਹਨਾਂ ਨੂੰ ਜਾਣੀ ਕਿ ਹਿੱਸਾ ਦੇਊਗੀ ਜੀ।
ਹਾਂ। ਠੀਕ ਆ।
ਜੇ ਜੱਦੀ ਉਹਦੀ ਆਪਦੀ ਖਰੀਦੀ ਹੋਈ ਹੈ ਤਾਂ ਉਹਨੂੰ ਕੁਛ ਵੀ ਨਹੀਂ ਮਿਲ ਸਕਦਾ ਜੀ।
ਮੰਨ ਲਓ ਜੇ ਚਾਰ ਭਰਾਵਾਂ ਨੇ ਖਰੀਦੀ ਹੋਈ ਆ।
ਨਹੀਂ ਨਹੀਂ, ਬਾਪ ਨੇ ਖਰੀਦੀ ਹੋਈ ਹੈ ਜੀ।
ਹਾਂਜੀ।
ਇੱਕ ਤਾਂ ਬਾਪ ਦੀ ਹੁੰਦੀ ਹੈ ਜੱਦੀ ਜਾਇਦਾਦ ਚੱਲੀ ਆ ਰਹੀ ਹੈ ਜੀ, ਦਾਦੇ ਦੀ ਚੱਲੀ ਆ ਰਹੀ ਹੈ, ਫਿਰ ਤਾਂ ਉਹਨੂੰ ਹਿੱਸਾ ਮਿਲ ਸਕਦਾ ਜੀ।
ਵੀ ਉਹਦੇ ਦਾਦੇ ਦੀ ਹੋ ਗਈ। ਠੀਕ। ਅੱਛਾ ਜੀ।
ਜੇ ਉਹਨੇ ਆਪ ਖਰੀਦੀ ਹੋਈ ਹੈ, ਚਾਰਾਂ ਦੇ ਨਾਂ ਕਰਾ ਕੇ ਤਾਂ ਪੰਜਵੇਂ ਨੂੰ ਨਹੀਂ ਦੇ ਕੇ ਗਿਆ ਤਾਂ ਉਹ ਕੁਛ ਨਹੀਂ ਕਰ ਸਕਦਾ ਜੀ।
ਅੱਛਾ ਜੀ।
ਪਰੰਤੂ ਜੇ ਉਹਨੇ ਆਪ ਖਰੀਦੀ ਹੋਈ ਹੈ, ਪਰਸਨਲ ਖਰੀਦੀ ਹੋਈ ਹੈ ਬੰਦੇ ਨੇ ਜੀ, ਖਰੀਦੀ ਹੋਈ ਜਾਇਦਾਦ ਚੋਂ ਨਹੀਂ ਇੱਕ ਬੰਦੇ ਨੂੰ ਮੁੰਡੇ ਨੂੰ ਦੇਣਾ ਚਾਹੁੰਦਾ, ਉਹਨੂੰ ਬੇਦਖਲ ਕਰ ਦਿੰਦਾ ਜਾਂ ਕੋਈ ਵੀ ਕਾਰਨ ਹੋ ਸਕਦਾ ਜਾਂ ਉਹਦੀ ਉਹਦੇ ਨਾਲ ਬਣਦੀ ਨਹੀਂ ਜਾਂ ਉਹਦੇ ਨਾਲ ਲੜਾਈ ਕਰਦਾ, ਉਹਨੂੰ ਉਹ ਹਿੱਸਾ ਨਹੀਂ ਮਿਲਣਾ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਆ। ਅੱਛਾ, ਉਹ ਜੱਦੀ ਨਹੀਂ ਹੈਗੀ ਜਿਹੜੀ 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 ਖੁਦ ਖਰੀਦੀ ਆ, ਵੀ ਮਤਲਬ ਮੇਰੇ ਪਿਓ ਨੇ ਖਰੀਦੀ ਆ, ਉਹ ਉਹਦੀ ਜੱਦੀ ਨਹੀਂ ਹੈਗੀ, ਜਿਹੜੀ ਮੇਰੇ ਦਾਦੇ ਦੀ ਜ਼ਮੀਨ ਆ ਉਹ ਜੱਦੀ ਆ।
ਹਾਂ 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 ਹਾਂ, ਦਾਦਿਆਂ ਤੋਂ ਚੱਲੀ ਆ ਰਹੀ ਹੈ ਜਾਣੀ ਕਿ ਜੀ, ਬਾਪ ਦੇ ਨਾਂ ਦਾਦਿਆਂ ਤੋਂ ਚੱਲੀ ਆ ਰਹੀ ਹੈ, ਉਹ 'ਚ ਤਾਂ ਹਿੱਸਾ ਮਿਲੂਗਾ ਜੀ ਉਹਨੂੰ ਬੰਦੇ ਨੂੰ।
ਠੀਕ ਹੈ ਜੀ। ਦਾਦਿਆਂ ਤੋਂ ਚੱਲੀ ਆ ਰਹੀ ਆ। ਅੱਛਾ, ਉਹ 'ਚ ਮਿਲੂਗਾ।
ਹਾਂਜੀ ਹਾਂ
ਜੇ ਮਤਲਬ ਹੁਣ ਮੌਕੇ ਤੇ ਪਿਓ ਖਰੀਦੇ ਉਹ ਚਾਹੇ ਸਾਡੇ ਮਤਲਬ ਅਸੀਂ ਚਾਰ ਭਰਾ ਆ।
ਹਾਂ, ਵੀ ਇੱਕ ਨੂੰ ਨਾ ਜੇ ਚਾਰ ਚਾਰਾਂ ਦੇ ਦੇ ਚਾਹੇ ਇੱਕ ਨੂੰ ਦੇ ਦੇ, ਉਹ ਉਹਦੀ ਮਰਜ਼ੀ ਤੇ ਹੈ ਜੀ।
ਅੱਛਾ, ਉਹ ਮਤਲਬ ਉਹਦੀ ਮਰਜ਼ੀ ਆ।
ਹਾਂਜੀ ਹਾਂਜੀ। ਅੱਛਾ, ਕਈ ਵਾਰੀ ਇਹ ਹੁੰਦਾ ਹੈ ਵੀ ਮੁੰਡਾ ਕੋਈ ਨਾ ਬਾਪ ਦਾ ਕਤਲ ਕਰ ਦਿੰਦਾ ਹੈ, ਉਹਨੂੰ ਵੀ ਜਾਇਦਾਦ ਚੋਂ ਹਿੱਸਾ ਨਹੀਂ ਮਿਲਦਾ ਹੈ ਜੀ।
ਠੀਕ। ਅੱਛਾ ਜੀ। ਅੱਛਾ, ਇਹ ਵੀ ਹੈ।
ਹਾਂਜੀ ਹਾਂ, ਜਾਂ ਉਹ ਪਰ ਜਦੋਂ ਉਹਨੂੰ ਸਜ਼ਾ ਹੋ ਗਈ ਕੇਸ 'ਚ, ਇੱਕ ਤਾਂ ਹੋ ਗਿਆ ਪਰਚਾ ਦਰਜ ਹੋ ਗਿਆ, ਅੰਦਰ ਹੋ ਗਿਆ, ਉਹ ਨਹੀਂ ਜੀ, ਜਦੋਂ ਉਹਨੂੰ ਸਜ਼ਾ ਹੋ ਗਈ ਉਹ ਤਾਂ ਉਹ ਬਾਪ ਦੀ ਜਾਇਦਾਦ ਚੋਂ ਹੱਕ ਲੈ ਨਹੀਂ ਸਕਦਾ ਨਾ।
ਠੀਕ ਆ। ਠੀਕ ਆ। ਹਾਂ ਹਾਂ ਹਾਂਜੀ ਹਾਂ। ਠੀਕ ਆ। ਅੱਛਾ, ਲੈ ਨਹੀਂ ਸਕਦਾ ਉਹ।
ਹਾਂ
ਠੀਕ। ਮੇਰਾ ਪਲਾਟ ਇੱਕ ਸੌ ਅੱਸੀ ਗਜ ਹੈ, ਉਸ ਦਾ ਇੰਤਕਾਲ ਮੇਰੇ ਨਾਮ ਹੋ ਗਿਆ ਪਰ ਅਜੇ ਰਜਿਸਟਰੀ ਨਹੀਂ ਹੋਈ, ਉਸ ਦਾ ਕੋਈ ਨੁਕਸਾਨ ਹੈ ਜਾਂ ਨਹੀਂ?
ਨਹੀਂ, ਜਦੋਂ ਰਜਿਸਟਰੀ ਨਹੀਂ ਹੋਈ ਇੰਤਕਾਲ ਕਾਹਦਾ ਹੋਊਗਾ ਤੁਹਾਡੇ ਨਾਂ ਤੇ ਜੀ? ਜੇ ਰਜਿਸਟਰੀ ਹੋਊਗੀ ਇੰਤਕਾਲ ਤਾਂ ਹੀ ਹੋਊਗਾ ਨਾ, ਜਦੋਂ ਆਪਾਂ ਜ਼ਮੀਨ ਖਰੀਦ ਲਈ, ਰਜਿਸਟਰੀ ਤੋਂ ਬਾਅਦ ਹੀ ਇੰਤਕਾਲ ਹੋਊ, ਇੰਤਕਾਲ ਪਹਿਲਾਂ ਤਾਂ ਹੋ ਨਹੀਂ ਸਕਦਾ ਜੀ, ਰਜਿਸਟਰੀ ਹੋਣ ਤੋਂ ਬਾਅਦ ਹੀ ਇੰਤਕਾਲ ਹੋਣਾ।
ਅੱਛਾ, ਠੀਕ। ਹਾਂ, ਠੀਕ ਆ। ਹਾਂਜੀ ਹਾਂ ਹਾਂ। ਠੀਕ ਆ। ਸਰ, ਲੀਗਲ ਪੋਜੈਸ਼ਨ ਕਿਵੇਂ ਛੁਡਵਾਇਆ ਜਾਵੇ? ਕੋਈ ਠੇਕਾਨਾਮਾ ਨਹੀਂ, ਇਸ ਦੀ ਗਲਤ ਗਿਰਦਾਵਰੀ ਰੋਜ਼ਾਨਾ ਮਚਾ 'ਚ ਐਂਟਰੀ ਕਰਵਾ ਦਿੱਤੀ, ਬਾਈ ਸਾਲ ਹੋ ਗਏ ਤੇ ਬਾਈ ਸਾਲਾਂ ਤੋਂ ਮਾਲਕੀ ਸਾਡੇ ਕੋਲ ਹੈ।
ਨਹੀਂ, ਮਾਲਕੀ ਆਪਣੇ ਲਵੇ ਹੈ ਜੀ, ਕਬਜ਼ਾ ਉਹ ਬੰਦੇ ਲਵੇ ਹੈ, ਆਪਾਂ ਨੂੰ ਉਹ ਠੇਕਾ ਪਟਾਈ ਨਹੀਂ ਦਿੰਦਾ ਤਾਂ ਆਪਾਂ ਤਿੰਨ ਸਾਲਾਂ ਦਾ ਕੇਸ ਪਾ ਸਕਦੇ ਹਾਂ ਬੰਦੇ ਤੇ ਵੀ ਮੈਨੂੰ ਇਹ ਠੇਕਾ ਪਟਾਈ ਨਹੀਂ ਦਿੰਦਾ, ਹੁਣ ਮੇਰੀ ਜ਼ਮੀਨ ਤੇ ਕਬਜ਼ਾ ਕਰੀ ਬੈਠਾ।
ਹਾਂ ਹਾਂਜੀ। ਠੀਕ ਆ।
ਆਪਾਂ ਕਬਜ਼ਾ ਛਡਾ ਸਕਦੇ ਹਾਂ ਅਦਾਲਤ ਰਾਹੀਂ।
ਠੀਕ ਆ। ਠੀਕ ਹੈ ਜੀ।
ਤਿੰਨ ਸਾਲਾਂ ਦਾ ਉਹ ਤੋਂ ਠੇਕਾ ਵੀ ਲੈ ਸਕਦਾ ਕੇਸ ਪਾ ਕੇ ਪਿਛਲਾ, ਤੇ ਮਾਨਯੋਗ ਅਦਾਲਤ ਰਾਹੀਂ ਆਰਡਰ ਲੈ ਕੇ ਆਪਾਂ ਕਬਜ਼ਾ ਲੈ ਸਕਦੇ ਹਾਂ ਉਹ ਤੋਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਜੇਕਰ ਕੋਈ ਇਹ ਤਾਂ
ਬਾਈ ਸਾਲਾਂ ਤੋਂ ਲਗਾਤਾਰ ਜਿਹੜਾ ਕਬਜ਼ਾ ਹੈ ਨਾ ਜੀ, ਉਹ ਤਾਂ ਫਿਰ ਜਾਣੀ ਕਿ ਬੰਦਾ ਉਹ ਜਦੋਂ ਉਹਦਾ ਜ਼ਮੀਨ ਤੇ ਕਬਜ਼ਾ ਕੀਤਾ ਉਹਨੇ, ਉਸੇ ਟਾਈਮ ਉਹਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਹਾਂ ਜੀ। ਹਾਂਜੀ।
ਜਦੋਂ ਬਾਈ ਸਾਲ ਲਗਾਤਾਰ ਉਹਨੇ ਗੌਰ ਨਹੀਂ ਕੀਤੀ ਤਾਂ ਉਹ ਤਾਂ ਜਾਣੀ ਕਿ ਕਬਜ਼ਾ ਉਹਨੂੰ ਛੱਡਣਾ ਫਿਰ ਅਦਾਲਤ ਵੀ ਨਹੀਂ ਛ- ਛ- ਛਡਾ ਸਕਦੀ।
ਮੁਸ਼ਕਲ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸਾਡੇ ਪੜਦਾਦੇ ਨੇ ਜ਼ਮੀਨ ਵੇਚ ਦਿੱਤੀ ਉੱਨੀ ਸੌ ਬਾਹਠ ਪੈਂਹਠ ਦੇ ਲਾਗੇ। ਸਾਡੇ ਬਾਪੂ ਨੇ ਹੱਕ ਸੋਫਾ ਕੀਤਾ, ਬਾਪੂ ਦੇ ਨਾਮ ਹੋ ਗਈ, ਹੁਣ ਉਸ ਦਾ ਰਿਕਾਰਡ ਕਿੱਥੋਂ ਮਿਲੂ?
ਜਦੋਂ ਹੱਕ ਸੂਬਾ ਟੁੱਟ ਗਿਆ ਤੇ ਉਸ ਟਾਈਮ ਇੰਤਕਾਲ ਕਰਾਇਆ ਹੋਣਾ ਨਾ ਜੀ ਫਿਰ ਉਹਨਾਂ ਨੇ ਆਪਦੇ ਨਾਂ ਤੇ। ਉਹ ਜਦੋਂ ਹੱਕ ਸੂਬਾ ਹੋ ਉਹਨੂੰ ਉਹਦੇ ਬਾਪੂ ਦੇ ਹੱਕ 'ਚ ਹੋ ਗਿਆ ਜੀ, ਉਹ ਜਿਹੜੀ ਰਜਿਸਟਰੀ ਜਿਹਦੇ ਨਾਂ ਪਹਿਲਾਂ ਮਾਲਕੀ ਹੋਈ ਸੀ, ਉਹ ਤੋਂ ਫਿਰ ਉਹ ਹੱਕ ਸੂਬੇ ਦੇ ਆਧਾਰ ਤੇ ਉਹਨੇ ਆਪਦੇ ਨਾਂ ਕਰਾ ਲਈ ਹੋਣੀ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਨਹੀਂ ਕਰਾਈ ਤਾਂ ਉਹ ਜਿਹੜਾ ਫੈਸਲਾ ਹੋਇਆ ਉਹ ਫੈਸਲਾ ਲਿਜਾ ਕੇ ਕਰਾ ਸਕਦਾ ਜੀ।
ਠੀਕ ਆ। ਹਾਂਜੀ। ਠੀਕ ਹੈ ਜੀ। ਇਹ ਸਰ ਕੀ ਹੁੰਦਾ ਜੀ ਹੱਕ ਸੋਫਾ?
ਹੱਕ ਸੂਬਾ ਹੁੰਦਾ ਹੈ ਵੀ ਮੇਰਾ ਹੱਕ ਬਣਦਾ ਸੀ ਜੀ, ਪਰ ਇਹ ਜ਼ਮੀਨ ਹੈ ਜਿਹੜੀ ਗਲਤ ਬੈ ਹੋ ਗਈ ਜੀ, ਫਲਾਣਾ ਬੰਦਾ ਗਲਤ ਕਰ ਗਿਆ, ਹਿੱਸੇਦਾਰ ਹੈ ਸਾਡਾ ਫਲਾਣਾ ਬੰਦਾ, ਸਾਡਾ ਹੱਕ ਬਣਦਾ ਸੀ, ਇਹ ਜ਼ਮੀਨ ਸਾਨੂੰ ਹੀ ਮਿਲਣੀ ਚਾਹੀਦੀ ਹੈ, ਅਸੀਂ ਜਿਹੜੇ ਪੈਸੇ ਜਮ੍ਹਾਂ ਕਰਾਣੇ ਹਾਂ, ਜਿੰਨੇ ਕੁ ਵੇਚੀ ਹੁੰਦੀ ਹੈ, ਫਿਰ ਉਹ ਜਿਹੜੇ ਬੰਦੇ ਉਹ ਪੈਸੇ ਜਮ੍ਹਾਂ ਕਰਾ ਦਿੰਦੇ ਉਹਨੇ ਉਹ ਬੰਦੇ ਨੂੰ ਪੈਸੇ ਮਿਲ ਜਾਂਦੇ ਨੇ ਜਿਹੜੇ ਨੇ ਬ- ਬੈ ਲਈ ਹੋਈ ਹੁੰਦੀ ਹੈ, ਉਹ ਟੁੱਟ ਜਾਂਦੀ ਹੈ ਜੀ ਹੱਕ ਸੂਬਿਆਂ ਦੇ ਕਾਰਨ।
ਅੱਛਾ। ਅੱਛਾ ਜੀ। ਠੀਕ। ਠੀਕ ਹੈ ਜੀ।
ਹੁਣ ਨਹੀਂ ਹੈਗਾ ਜੀ ਇਹ, ਪਹਿਲਾਂ ਹੁੰਦਾ ਸੀ।
ਅੱਛਾ ਹੁਣ ਠੀਕ ਹੈ ਜੀ, ਠੀਕ ਆ।
ਹਾਂ, ਹੁਣ ਤਾਂ ਹੱਕ ਸੂਬੇ ਵਾਲਾ ਕੰਮ ਹੀ ਨਹੀਂ ਹੈ ਜੀ ਕੋਈ।
ਠੀਕ ਹੈ ਸਰ। ਇੱਕ ਹੱਡਾ ਰੋੜੀ ਖਤਮ ਕਰਾ ਸਕਦੇ ਆ ਜਾਂ ਨਹੀਂ? ਕੀ ਹੱਡਾ ਰੋੜੀ ਦੀ ਜ਼ਮੀਨ ਹਰੇਕ ਪਿੰਡ ਵਿੱਚ ਹੁੰਦੀ ਆ?
ਹੱਡਾ ਰੋੜੀ ਦੀ ਮਰਬਾਬੰਦੀ ਦੇ ਟਾਈਮ ਕੱਟੀ ਹੋਈ ਹੁੰਦੀ ਸੀ ਜ਼ਮੀਨ ਜੀ, ਉੱਥੇ ਹੱਡਾ ਰੋੜੀ ਲਾ ਸਕਦੇ ਹਾਂ ਆਪਾਂ।
ਅੱਛਾ ਜੀ। ਠੀਕ ਹੈ ਜੀ।
ਉੱਥੋਂ ਹੱਡਾ ਰੋੜੀ ਤੋਂ ਆਪਾਂ ਨੂੰ ਜੇ ਹੁਣ ਉੱਥੇ ਆਬਾਦੀ ਹੋ ਗਈ ਨੇੜੇ ਤੇੜੇ ਕਿਤੇ ਜੀ, ਉਹ ਫਿਰ ਆਬਾਦੀ ਵਾਲੇ ਬੰਦੇ ਕਹਿੰਦੇ ਨੇ ਵੀ ਜਿਹੜੀ ਕਿ ਸਾਨੂੰ ਇੱਥੇ ਦਿੱਕਤ ਹੈ ਜੀ, ਵੀ ਜਿਹੜੀ ਕਿਤੇ ਹੋਰ ਜਾਣੀ ਚਾਹੀਦੀ ਹੈ।
ਹਾਂਜੀ। ਹਾਂ ਜੀ। ਹਾਂ ਹਾਂ।
ਜਿੱਥੇ ਪੰਚਾਇਤੀ ਰਕਬਾ ਕਿਤੇ ਦੂਰ ਹੁੰਦਾ ਹੈ, ਪੰਚਾਇਤ ਸਹਿਮਤੀ ਨਾਲ ਫਿਰ ਉੱਥੇ ਹੱਡਾ ਰੋੜੀ ਬਣਾ ਲਈਦੀ ਹੈ ਤੇ ਉਹ ਰਕਬੇ 'ਚ ਕੋਈ ਨਾ ਕੋਈ ਹੋਰ ਚੀਜ਼ ਬਣਾ ਦਿੰਦੀ ਉੱਥੇ ਪੰਚਾਇਤ ਦੀ।
ਠੀਕ। ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਇੱਕ ਸਾਡਾ ਸਾਂਝਾ ਖਾਤਾ ਹੈ, ਇਸ ਵਿੱਚੋਂ ਬਰਾਬਰ ਹਿੱਸਾ ਮਿਲ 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 ਸਕਦਾ? ਸਾਡੀ ਦੋ ਸੌ ਕਰਮ ਸੜਕ ਦੇ ਉੱਪਰ ਲੱਗਦੀ ਹੈ ਅਤੇ ਨੰਬਰ ਦੋ ਜਿਹੜੇ ਬੈਂਕ 'ਚ ਲੋਨ ਹਨ ਅਤੇ ਪੰਦਰਾਂ ਲੱਖ ਦਾ ਅਤੇ ਕਿਸੇ ਦਾ ਵੀਹ ਲੱਖ ਦਾ, ਕਿਸੇ ਦਾ ਦੋ ਲੱਖ ਦਾ, ਅਤੇ ਬੈਂਕ ਦੇ ਨਾਮ ਪੈਣੇ ਚਾਹੀਦੇ ਹਨ ਜਾਂ ਨਹੀਂ?
ਨਹੀਂ, ਜਿਹੜੀ ਜ਼ਮੀਨ ਹੈ ਇਹ ਸਾਂਝੀ ਹੈ, ਫਰੰਟ ਉਹਦਾ ਜਿੰਨਾ ਲੱਗਦਾ ਹੈ ਹਿੱਸੇ ਮੁਤਾਬਕ ਉਹਨਾਂ ਨੂੰ ਫਰੰਟ ਮਿਲੂਗਾ ਜੀ।
ਹਾਂਜੀ। ਅੱਛਾ ਜੀ।
ਜਿਹੜਾ ਲੋਨ ਹੈ ਉਹਨਾਂ ਦਾ, ਜਦੋਂ ਉਹਨਾਂ ਨੇ ਆਪਦੇ ਰਕਬਾ ਹਿੱਸੇ ਮੁਤਾਬਕ ਲੋਨ ਲਿਆ ਹੋਣਾ ਨਾ, ਸਪੋਜ਼ ਕਰੋ ਮੈਂ ਦੋ ਕਿੱਲਿਆਂ ਦਾ ਮਾਲਕ ਹਾਂ, ਦੋ ਕਿੱਲਿਆਂ ਤੇ ਲੋਨ ਲਿਆ ਹੋਊਗਾ, ਜਦੋਂ ਤਕਸੀਮ ਹੋਊ ਮੈਨੂੰ ਦੋ ਕਿੱਲੇ ਤਾਂ ਮਿਲਣਗੇ ਨਾ ਜੀ, ਉਹਨਾਂ ਦੋ ਕਿੱਲਿਆਂ ਤੇ ਲੋਨ ਚੜ੍ਹ ਜੂ ਜੀ ਉਹ।
ਹਾਂ ਜੀ। ਜੀ। ਠੀਕ ਆ। ਠੀਕ ਆ, ਮਤਲਬ ਜਿੰਨਾ ਹਿੱਸਾ ਆ ਓਨਾ ਲੋਨ ਚੜ੍ਹ ਜੂ।
ਹਾਂ, ਜੇ ਉਹਨੇ ਨੰਬਰ ਮਖਸੂਸ ਕੀਤੇ ਹੋਏ ਨੇ ਗਹਿਣੇ ਜੀ ਬੈਂਕ ਲਵੇ, ਫਿਰ ਉਹ ਲੋਨ ਜਿੰਨਾ ਚਿਰ ਭਰਦੇ ਨਹੀਂ ਓਨਾ ਚਿਰ ਫੱਕ ਕਰਾ ਕੇ ਵਗੈਰਾ, ਹਾਂ, ਓਨਾ ਚਿਰ ਨਹੀਂ ਕੋਈ ਕਾਰਵਾਈ ਹੁੰਦੀ ਜੀ।
ਹਾਂ ਜੀ। ਠੀਕ ਆ। ਕੁਛ ਨਹੀਂ ਹੁੰਦਾ ਮਤਲਬ। ਠੀਕ ਹੈ ਜੀ, ਠੀਕ ਆ।
ਇੱਕ ਆੜੇ ਨਕਸ਼ੇ ਵਿੱਚ ਕਮੀ ਤਕਸੀਮ ਕੇਸ ਛੱਡੀ, ਇਸ ਦਾ ਕੀ ਹੱਲ ਹੈ ਜੀ?
ਕਿਸ ਤਰ੍ਹਾਂ ਜੀ? ਆੜੇ
ਆੜੇ ਨਕਸ਼ੇ ਵਿੱਚ ਕਮੀ ਤਕਸੀਮ ਕੇਸ ਛੱਡੀ।
ਨਹੀਂ ਨਹੀਂ ਆੜੇ ਨਕਸ਼ਾ ਜਿਹੜਾ ਜੀ, ਉਹ 'ਚ ਕਮੀ ਤਕਸੀਮ ਵਾਲਾ ਤਾਂ ਕੋਈ ਮਤਲਬ ਨਹੀਂ ਹੁੰਦਾ ਜੀ। ਇਹ
ਅੱਛਾ ਜੀ।
ਕਮੀ ਤਾਂ ਇਹ ਹੁੰਦਾ ਵੀ ਕਈ ਵਾਰੀ ਜਦੋਂ ਆਪਾਂ ਰਕਬਾ ਕੱਢਦੇ ਨਾ ਜੀ, ਇੱਕ ਕਰਮ 'ਚ ਚਾਰ ਮਰਲੇ ਜਾਂਦੇ ਨੇ ਜੀ ਕਿੱਲੇ 'ਚੋਂ, ਉਹ ਹੋ ਸਕਦਾ ਜਾਣੀ ਕਿ ਦੋ ਮਰਲਿਆਂ ਤੱਕ ਛੋਟ ਹੁੰਦੀ ਹੈ ਜੀ, ਦੋ ਮਰਲਿਆਂ ਦੀ ਕਮੀ ਬੇਸ਼ੀ ਹੋ ਸਕਦੀ ਹੈ, ਕੋਈ ਖਾਸ ਗੱਲ ਨਹੀਂ ਹੈ ਜੀ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ। ਠੀਕ ਆ,
ਉਹਨੂੰ ਜਾਣੀ ਕਿ ਕੋਈ ਇਹ ਤਾਂ ਜਾਣੀ ਛੋਟ ਹੁੰਦੀ ਹੈ, ਲਿਖਿਆ ਹੁੰਦਾ ਜਦੋਂ ਆਪਣਾ ਇਹ ਹੁੰਦਾ ਤਰੀਕਾ ਤਕਸੀਮ, ਉਹਦੇ ਵਿੱਚ ਲਿਖਿਆ ਹੁੰਦਾ ਵੀ ਦੋ ਮਰਲਿਆਂ ਦੀ ਕਮੀ ਬੇਸ਼ੀ ਆਪ 'ਚ ਹੋ ਸਕਦੀ ਹੈ, ਕੋਈ ਖਾਸ।
ਹੋ ਸਕਦੀ ਆ।
ਹਾਂ,
ਠੀਕ ਹੈ ਜੀ। ਸਾਂਝੀ ਜ਼ਮੀਨ ਵਿੱਚੋਂ ਦੋ ਕਨਾਲ ਜ਼ਮੀਨ ਮੈਨੂੰ ਆਉਂਦੀ ਹੈ, ਕਬਜ਼ਾ ਨਹੀਂ, ਜ਼ਮੀਨ ਕਿਵੇਂ ਮਿਲ ਸਕਦੀ ਆ?
ਤਕਸੀਮ ਰਾਹੀਂ ਹਿੱਸੇ 'ਚ ਆਪਾਂ ਰਜਿਸਟਰੀ ਕਰਾ ਲਈ, ਤਕਸੀਮ 'ਚ ਜਿੱਥੇ ਆਪਾਂ ਨੂੰ ਰਕਬਾ ਪਊਗਾ ਫਿਰ ਆਪਾਂ ਉਹਦਾ ਕਬਜ਼ਾ ਲੈ ਸਕਦੇ ਹਾਂ ਜੀ।
ਠੀਕ ਹੈ। ਹਾਂ ਜੀ ਹਾਂ। ਠੀਕ ਆ।
ਜਿੰਨਾ ਚਿਰ ਆਪਾਂ ਤਕਸੀਮ ਨਹੀਂ ਕਰਾਉਂਦੇ ਓਨਾ ਚਿਰ ਜਾਣੀ ਕਿ ਕਬਜ਼ਾ ਨਹੀਂ ਮਿਲਦਾ ਜੀ।
ਠੀਕ ਹੈ ਜੀ। ਤਬਾਦਲਾ ਕਰਵਾਉਣ ਸਮੇਂ ਸਟਾਂਪ ਪੇਪਰ ਲਗਾਉਣਾ ਕਿੰਨਾ ਕੁ ਜ਼ਰੂਰੀ ਆ ਜਾਂ ਰਜਿਸਟਰੀ ਕਰਵਾਉਣੀ ਪੈਂਦੀ ਆ?
ਜਿਹੜਾ ਸਟਾਮ ਹੈ ਜੀ, ਸਟਾਮ ਜਿਹੜਾ ਸ਼ਹਿਰੀ ਰਕਬਾ ਹੈ ਉਹਦਾ ਤਾਂ ਜਾਣੀ ਕਿ ਤਬਾਦਲਾ ਰਜਿਸਟਰਡ ਹੁੰਦਾ, ਉਹ 'ਤੇ ਸਟਾਮ ਲੱਗਦਾ ਜੀ।
ਹਾਂਜੀ ਜੀ।
ਜਿਹੜਾ ਪੇਂਡੂ ਹੈ ਏਰੀਆ ਹੈ, ਬਹਿੰਦੜ ਰਕਬਾ ਹੈ, ਇਹਦਾ ਜਾਣੀ ਕਿ ਤਬਾਦਲਾ ਕਰਾਉਣ ਵਾਸਤੇ ਜਾਣੀ ਖਾਨਗੀ ਤਬਾਦਲਾ ਹੋ ਜਾਂਦਾ, ਇਹ 'ਤੇ ਜਾਣੀ ਕਿ ਸਟਾਮ ਨਹੀਂ ਲੱਗਦੇ ਹੈਗੇ।
ਹਾਂਜੀ।
ਜੇ ਆਪਾਂ ਨੇ ਸਟਾਮ ਲਾ ਕੇ ਕਰਾਉਣਾ ਤਾਂ ਆਪਾਂ ਕਰਾ ਵੀ ਸਕਦੇ ਹਾਂ, ਕੋਈ ਜ਼ਰੂਰੀ ਨਹੀਂ ਰਜਿਸਟਰਡ ਵੀ ਕਰਵਾ ਸਕਦੇ ਆਪਾਂ ਤਬਾਦਲਾ, ਇਹ ਕੋਈ ਜ਼ਰੂਰੀ ਨਹੀਂ ਵੀ ਖਾਨਗੀ ਕਰਨਾ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਠੀਕ ਆ ਸਰ।